ویاہ ہونا اج ایتوار۔
ਥੱਲੇ ਘੁੰਮੋ ਤੁਸੀਂ, ਘੁੰਮੀਏ।
ہن ہو گئی کہ نہیں گل؟ آ واقعی تاں اندر پئی نہیں۔
ایداں بئی ساڈیاں پوتیاں آئیاں ہوئیاں نیں تے ایہناں نال رونق بنی ہوئی آ، ہیں؟ تے ایہناں دے نال سانوں وی چاء چڑھیا ہویا ساڈیاں پوتیاں نال۔
بچیاں نال رونق۔
ہیں؟
ایہہ وی بہت خوش آ۔
تے میں فیر ہن پوتیاں دا وی اک گیت سناؤں گا۔
لے وی گیت آ رہیا۔
تاڑیاں، تاڑیاں۔
لے وی گیت آ رہیا، گیت۔
میں کہیا میرے بھرا نیں اوتھے انڈیا چ۔
ریل گھٹ ہوندے نیں باہر۔
کہندی ریل۔
چلو چپ کرو، گانا سنو ہن پہلاں تسیں۔
میں کہیا جد میں جد انڈیا جاواں گا تینوں دکھاؤں گا اپنے بھرا۔
پہلاں گانا سنو، باقی گلاں فیر۔ لو جی، آؤن دیو۔
پہلاں بیبیاں نوں ٹائم دیو۔
نہیں، بعد۔
ਧੀਆਂ ਤੇ ਤਰੀਕਾਂ ਹੁੰਦੀਆਂ ਰੌਣਕ ਵਿਹੜੇ ਦੀ। ਬਈ ਸਾਡੀਆਂ ਪੋਤੀਆਂ، ساڈے بہت بیبے پیارے بچے کینیڈا توں آئے نیں تے ایہناں نوں ساڈا من بہت خوش آ اودن دا جدن دے آئے نیں۔
سنو پت، سنو۔
ایہہ وی سانوں پیار کردیاں نیں تے ایہناں دی خوشی دے وچ آپاں ایتھے اکتر ہوئے آں جیہڑے آ۔ کوئی کسے دی گل نہیں سندا، گل سناواں ہسدے ویہڑے دی۔ ਧੀਆਂ ਤੇ ਤਰੀਕਾਂ ਹੁੰਦੀਆਂ ਰੌਣਕ ਵਿਹੜੇ ਦੀ। ਧੀਆਂ ਤੇ ਤਰੀਕਾਂ ਹੁੰਦੀਆਂ ਰੌਣਕ ਵਿਹੜੇ ਦੀ।
ٹھیک آ بھائی۔
اجے گانہہ وی چلو۔
بس موقع تے گنڈھی دا آ۔
فیر ٹھیک اے، فیر ٹھیک اے۔
کوکا کڑوا دے ماہیا کوکا، کوکا کڑوا دے ਵੇ ماہیا پیاریاں دا، آکھا نہیں موڑی دا۔ رب دلاں وچ وسے سوہنیا، بلھے شاہ دا ہوکا وے ہانیاں، کوکا کڑوا دے۔
جنے بھا کتے کنے کو پیسے لگنے نیں، کڈھائے دے۔
ایہہ تاں مینوں لگدا بالن نے تیز کیتا۔
سننا نہیں پتا۔
کوئی نہیں، کوئی نہیں۔
ساون دا مہینہ ہوندا اے، فوجی دا نواں نواں ویاہ ہویا ہوندا اے۔
اوئے۔
آیا ہووے پنجاب وچ۔ تے چھم چھم مینہ پیندا، نالے اوہ چوڑے ول ویکھدی اے، فیر اپنے ماہی نوں یاد کردی اے۔ اوہ چار کو لائناں ایداں۔ اتوں آ گیا مہینہ، بولو نال۔ آ گیا مہینہ ڈاڈھا ساون وے، چھٹی ਲੈ ਕੇ آ جا فوجیا۔
والیوم گھٹ ودھ کرو۔
چھیڑ چھیڑ لنگھدی اے پون۔
اوئے ہوئے ہوئے، واہ جی واہ، واہ۔
لے کے آ جا فوجیا وے، مینوں چھیڑ چھیڑ لنگھدی اے پون وے۔
ਆਉਣ ਕਾਲੀਆਂ ਘਟਾਵਾਂ, ਗੀਤ ਹਿਜਰਾਂ ਦੇ ਗਾਵਾਂ। ਆਉਣ ਕਾਲੀਆਂ ਘਟਾਵਾਂ, ਗੀਤ
ਹਿਜਰਾਂ ਦੇ ਗਾਵਾਂ।
ਤੇਰੀ ਚੁੱਕ ਚੰਨਾ ਫੋਟੋ, ਘੁੱਟ ਸੀਨੇ ਨਾਲ ਲਾਵਾਂ। ਮਹੀਨਾ ਸਾਉਣ ਵੇ, ਛੁੱਟੀ ਲੈ ਕੇ ਆ ਜਾ ਫੌਜੀਆ ਵੇ, ਮੈਨੂੰ ਛੇੜ ਛੇੜ
ਲੰਘਦੀ ਆ ਪੌਣ ਵੇ।
ਛੁੱਟੀ ਲੈ ਕੇ ਆ ਵੇ ਸੋਹਣਿਆ ਵੇ, ਮੈਨੂੰ ਛੇੜ ਛੇੜ ਲੰਘਦੀ ਆ ਪੌਣ ਵੇ।
ਤਾੜੀਆਂ, ਤਾੜੀਆਂ।
ਚਲੋ, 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 ਮੋਤੀ ਦੀ ਵਾਰੀ ਦਾ ਲਾਈਨ ਵਾਈਜ਼ ਚੱਲਣਾ, ਲਾਈਨ ਵਾਈਜ਼ ਚਲੋ ਮੋਤੀ।
ਨਹੀਂ, ਉਸ ਤੋਂ ਲਾਈਨ ਸਿੱਧੀ।
ਤੈਨੂੰ ਲੁੱਕ ਲਾਵਾਂ, ਅੱਜ ਮੇਰੇ ਮਾਹੀਏ ਆਉਣਾ, ਸਿਰ ਵਾਹ ਕੇ ਕਲਿੱਪ ਲਾਵਾਂ। ਅੱਜ ਮੇਰੇ ਮਾਹੀਏ ਆਉਣਾ, ਸਿਰ ਵਾਹ ਕੇ ਕਲਿੱਪ ਲਾਵਾਂ।
ਗੱਡੀ ਚੱਲਦੀ ਏ ਤਾਰਾਂ
ਤੇ, ਗੱਡੀ ਚੱਲਦੀ ਏ ਤਾਰਾਂ ਤੇ।
ਅੱਗੇ
ਮਾਹੀਆ ਨਿੱਤ ਮਿਲਦਾ, ਹੁਣ ਮਿਲਦਾ ਕਰਾਰਾਂ ਤੇ। ਅੱਗੇ ਮਾਹੀਆ ਨਿੱਤ ਮਿਲਦਾ, ਹੁਣ ਮਿਲਦਾ ਕਰਾਰਾਂ ਤੇ। ਗੱਡੀ ਦੀਆਂ ਦੋ ਲੈਨਾਂ, ਗੱਡੀ ਦੀਆਂ ਦੋ ਲੈਨਾਂ, ਰੱਬਾ ਸਾਡਾ ਮੇਲ ਕਰੀਂ, ਅਸੀਂ ਵਿਛੜੀਆਂ ਦੋ ਭੈਣਾਂ। ਰੱਬਾ ਸਾਡਾ ਮੇਲ ਕਰੀਂ, ਅਸੀਂ ਵਿਛੜੀਆਂ ਦੋ ਭੈਣਾਂ। ਗੁੜ ਥੋੜ੍ਹਾ ਖਾਇਆ ਕਰੋ, ਗੁੜ ਥੋੜ੍ਹਾ ਖਾਇਆ ਕਰੋ।
ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਪਿਆਰਾਂ ਮੈਨੂੰ ਪੱਟਿਆ। ਓ ਇਸ਼ਕ ਵਾਲੇ ਪਾਸੇ ਦੀਆਂ ਨਾ ਰੀਤਾਂ ਖਿਲਾਰ ਕੇ, ਓ ਜਿੱਤ ਗਈ ਏਂ ਤੂੰ, ਅਸੀਂ ਬਹਿ ਗਏ ਬਾਜੀ ਹਾਰ ਕੇ। ਇਸ਼ਕ ਵਾਲੇ ਪਾਸੇ ਦੀਆਂ ਨਾ ਰੀਤਾਂ ਖਿਲਾਰ ਕੇ, ਜਿੱਤ ਗਈ ਏਂ ਤੂੰ, ਅਸੀਂ ਬਹਿ ਗਏ ਬਾਜੀ ਹਾਰ ਕੇ। ਓ ਮੈਨੂੰ ਵੇਖ ਕਮਜ਼ੋਰ, ਤੇਰਾ ਚੱਲ ਗਇਆ ਜ਼ੋਰ। ਮੈਨੂੰ ਵੇਖ ਕਮਜ਼ੋਰ, ਤੇਰਾ ਚੱਲ ਗਇਆ ਜ਼ੋਰ। ਓ ਤਾਂਹੀਓਂ ਲਹੂ ਤੂੰ ਸਰੀਰ ਵਿੱਚੋਂ ਚੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਓ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਓ ਲੱਗੇ ਬੋਲਣ।
ਲਓ ਵੀ, ਵਿੱਚ ਬੋਲਣਾ ਨਹੀਂ ਕਿਸੇ ਨੇ।
ਚੁੱਪ ਕਰ ਜਾਓ।
ਘੜੀ ਇੱਕ ਹੀ ਇਬਾਦਤ ਦੀ ਬੜੀ ਹੁੰਦੀ ਏ, ਗੱਲ ਇੱਕ ਹੀ ਲਿਆਕਤ ਦੀ ਬੜੀ ਹੁੰਦੀ ਏ। ਹੁਸਨ ਨੂੰ ਲੋੜ ਹੀ ਕੀ ਏ ਵਾਧੂ ਸ਼ਸਤਰਾਂ ਦੀ, ਝਲਕ ਇੱਕ ਹੀ ਨਜ਼ਾਕਤ ਦੀ ਬੜੀ ਹੁੰਦੀ ਏ। ਇੱਕ ਫੈਮਿਲੀ ਪਲੈਨਿੰਗ ਤੇ ਹੈ ਛੋਟਾ ਜਿਹਾ। ਸੁਣ ਵੇ ਹੋਸ਼ੇ ਮਾਲੀ, ਬੂਟੇ ਨੇੜੇ ਨੇੜੇ ਕਿਉਂ ਲਾਏ? ਇਹ ਪਾਲਣ ਸੰਭਾਲਣ ਪੱਖੋਂ ਦਿਸਦੇ ਨੇ ਮੁਰਝਾਏ। ਚਾਰ ਪੰਜ ਛੇ ਕੱਦੋਂ ਛੋਟੇ, ਪੀਲੇ ਪਤਲੇ ਰੋਗੀ, ਤੇਰਾ ਹੀ ਹਰ ਬੂਟਾ ਤੈਨੂੰ ਸੌ ਸੌ ਲਾਹਨਤ ਪਾਏ।
ਵਾਹ ਜੀ।
ਕੀ ਗੱਲ ਹੋ ਗਈ?
ਆ ਲੈ ਆ ਸਮਾਨ।
ਮਜ਼ਾ ਆ ਗਿਆ।
ਜੇ ਤੁਹਾਡੇ ਤੇ ਦੇਰੀ ਹੈ ਤੇ ਸਰਬਜੀਤ ਤਿਆਰ ਹੈ।
ਦੋ ਜਾਣੇ, ਦੋ ਜਾਣੇ ਕੋਈ ਆਸ਼ਿਕ ਤੇ ਮਸ਼ੂਕ ਮਾਹੀਆ।
ਦੋ ਜਣੇ, ਇੱਕ ਆਸ਼ਿਕ, ਇੱਕ ਮਾਸ਼ੂਕ ਓ ਮਾਹੀਆ। ਪੀਂਘ ਝੂਟੇ ਦੇ ਡਿੱਗ ਪਏ ਹੋਏ, ਹੋ ਗਏ ਚਕਨਾ ਚੂਰ ਓ ਮਾਹੀਆ। ਉੱਚੀਆਂ ਲੰਮੀਆਂ ਟਾਹਣੀਆਂ ਹੋਏ, ਵਿੱਚ ਤੇ ਤਪਦਾ ਤੰਦੂਰ ਓ ਮਾਹੀਆ। ਗਿਣ ਗਿਣ ਲਾਹੁੰਦੀਆਂ ਰੋਟੀਆਂ ਹੋਏ, ਗਿਣ ਗਿਣ ਕੱਢਦੀਆਂ ਬੂਰ ਓ ਮਾਹੀਆ। ਸੱਸੂ ਦੇ ਜਾਏ ਖਾ ਗਏ ਹੋਏ, ਮਾਂ ਦੇ ਜਾਏ ਦੂਰ ਓ ਮਾਹੀਆ।
ਤਜਰਬਾ ਤਾਂ ਮੈਂ ਇਹੀ ਕਹਿੰਦੀ ਆ ਵੀ ਘਰਾਂ ਦੇ ਵਿੱਚ ਖੁਸ਼ੀਆਂ ਰੱਖਣ ਦੇ ਲਈ ਨਾ, ਜਿਹੜੀਆਂ ਅਸੀਂ ਆਪਾਂ ਆਪਣੇ ਘਰੇ ਕੁੜੀਆਂ ਲਿਆਉਂਦੇ ਆ, ਇਹਨਾਂ ਨੂੰ ਆਪਾਂ ਆਪਣੀਆਂ ਧੀਆਂ ਹੀ ਬਣਾ ਲਈਏ ਨਾ।
Very good, very good.
ਗੱਲ کیتی 100 ਰੁਪਏ ਦੀ।
ਹਾਂ, ਤੇ ਇੱਕ ਗੱਲ ਮੈਂ ਮਾੜੀ ਜਿਹੀ ਕਹੂੰਗਾ। ਸਾਡੇ ਭਾਬੀ ਜੀ ਹੁਣੀ ਸਾਡੇ ਬੜੇ ਸਤਿਕਾਰਤ ਨੇ, ਇਹ ਸਾਡੇ ਤੋਂ ਬਹੁਤ ਵੱਡੇ। ਤੇ ਮੈਨੂੰ ਯਾਦ ਹੈ ਕਿ ਜਦ ਅਸੀਂ ਸਾਰੇ ਭਰਾ ਇਕੱਠੇ ਇੱਕ ਪਰਿਵਾਰ 'ਚ ਰਹਿੰਦੇ ਸੀ ਨਾ, ਉਸ ਸਮੇਂ ਇਹਨਾਂ ਨੇ ਸਾਰੇ ਪਰਿਵਾਰ ਨੂੰ ਸੰਭਾਲਿਆ। ਕੋਈ ਇਹ ਸਭ ਤੋਂ ਸਾਡੇ ਤੋਂ ਵੱਡੇ ਸੀਗੇ। ਬੜੀ ਸਾਰੇ ਪਰਿਵਾਰ ਦੀ ਇਹਨਾਂ ਨੇ ਸੇਵਾ ਕੀਤੀ। ਇਕੱਠੇ ਪਰਿਵਾਰ ਦਾ ਲੰਗਰ ਬਣਦਾ ਸੀ, ਅਸੀਂ ਸਾਰੇ ਬੈਠ ਕੇ ਛਕਦੇ ਹਾਂ। ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਅਸੀਂ ਇਹਨਾਂ ਦਾ ਨਾ ਆਪਾਂ ਕਹੀਏ ਵੀ ਸਾਡੀ ਮਾਂ ਵੀ ਤੇ ਸਾਡੀ ਭਾਬੀ ਵੀ।
ਠੋਕੋ ਤਾੜੀ ਫੇਰ, ਠੋਕੋ ਤਾੜੀ।
ਇਹ ਸਾਨੂੰ ਯਾਦ ਆ, ਅਸੀਂ ਭੁੱਲੇ ਨਹੀਂ।
ਮੈਂ ਆਪਣੇ ਬੱਚੇ ਹੀ ਸਮਝਦੀ ਹਾਂ। ਸਹੀ ਗੱਲ ਆ।
ਹਾਂ।
ਤੇ ਮੈਂ ਕਦੀ ਏਦਾਂ ਨਹੀਂ ਸੀ, ਏਦਾਂ ਨਹੀਂ ਹੁਣ ਤੱਕ ਮੈਂ ਸਮਝਿਆ ਵੀ ਮੇਰੇ ਦਿਓਰ ਨੇ ਜਾਂ ਮੇਰੇ ਜੇਠ ਨੇ ਜਾਂ ਮੇਰੇ
ਭਾਬੀ ਜੀ, ਇਹ ਤਾਂ ਭਾਬੀ ਸਤਵੀਰ, ਅਮਰੀਕ, ਸਰਬਜੀਤ ਇਹ ਬਾਅਦ ਚ ਆਈਆਂ ਨੇ। ਇਹ ਪਹਿਲਾਂ ਦੀ ਗੱਲ ਹੈ ਕਿ ਉਹ ਸਮਾਂ ਜਿਹੜਾ ਤੁਸੀਂ ਕੱਢਿਆ ਨਾ, ਸਾਨੂੰ ਸਾਰਿਆਂ ਨੂੰ ਯਾਦ ਹੈ।
ਬਣਿਆ ਉਦੋਂ ਹੀ ਛੇਤੀ ਮਗਰੋਂ ਆ ਗਈ।
ਆਹ,
ਇਹ ਕਹਿੰਦੀ ਮੇਰਾ ਨਹੀਂ ਜੀਅ ਲਗਦਾ।
ਭਾਬੀ ਅਮਰੀਕ ਥੋੜ੍ਹੀ ਜਿਹੀ ਲੇਟ ਆਈ ਸੀ।
ਆਹੋ, ਆਹੋ।
ਭਾਬੀ ਅਮਰੀਕ ਲੇਟ ਆਈ ਥੋੜ੍ਹੀ ਜਿਹੀ।
ਪਹਿਲਾਂ ਤੇ ਸਾਡੇ ਪਰਿਵਾਰ ਦੀ ਮੈਂਬਰ ਬਣੀ ਆ ਬੇਟੀ ਜਸਮੀਨ। ਇਹ ਸਾਡੇ ਘਰ ਦੇ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ ਹਾਂ। ਉਸ ਤੋਂ ਬਾਅਦ ਸਾਡੀਆਂ ਦੋ ਪੋਤੀਆਂ, ਇਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਵੀ ਅੱਜ ਅਸੀਂ ਇਕੱਠੇ ਹੋਏ ਹਾਂ। ਤੇ ਮੈਂ ਜਦੋਂ ਵੀ ਗੱਲ ਕਰਦਾ ਬੇਟਾ, ਮੈਂ ਜ਼ਿਆਦਾ ਜਿਹੜੇ ਮੇਰੇ ਗੀਤ ਨੇ ਉਹ ਰੂਹਾਨੀਅਤ ਦੇ ਹੁੰਦੇ ਆ, ਜਾਂ ਜਿੱਦਾਂ ਦੋ ਕੁੜੀਆਂ ਜੇ ਤੁਸੀਂ, ਸਾਡੀਆਂ ਧੀਆਂ ਜੀ, ਆਹ ਥੋੜ੍ਹੇ ਦਿਨ ਪਹਿਲਾਂ ਤੂੰ ਵਿਆਹ ਕਰਾ ਕੇ ਸਾਡੇ ਘਰ ਆਈ ਐ, ਤੇ ਮੈਂ ਉਸ ਟਾਪਿਕ ਦੇ ਉੱਤੇ ਲੱਗਾ ਬੋਲਣ। ਡੋਲੀ ਦੇ ਵਿੱਚ ਬਹਿਣ ਲੱਗਿਆਂ ਇੱਕ ਕੁੜੀ ਆਪਣੀ ਮਾਂ ਦੇ ਨਾਲ ਗੱਲਾਂ ਕਰਦੀ ਐ, ਉਹ ਮੈਂ ਲਿਖਿਆ। ਛੱਡ ਕੇ ਤੇਰਾ ਦੇਸ ਨੀ ਮਾਏ, ਚੱਲ ਪਈ ਦੇਸ ਪਰਾਏ ਨੂੰ। ਛੇਤੀ ਛੇਤੀ ਫੇਰਾ ਪਾਵੇ, ਕਹਿ ਦਈਂ ਅੰਮਾਂ ਜਾਏ ਨੂੰ।
ਅੰਮਾਂ ਜਾਏ ਮਤਲਬ ਭਰਾ ਨੂੰ।
ਛੱਡ ਕੇ ਤੇਰਾ ਦੇਸ ਨੀ ਮਾਏ, ہو گئی اج پرائی نی۔ تیری گود جیہا نگھ مٹھا تے مینوں دؤ نہ کوئی رضائی نی۔ دھرتی اتے کھچ لکیراں، کھیڈدی جدوں سٹاپو سی۔ نی پڑھ لے بچیے کم آؤگا، پڑھ لے بچیے کم آؤگا، کہندا ہوندا باپو سی۔ رہنی یاد ہمیشہ مینوں ککلی تے کلیر دی، جگو جگ سرداری رکھیں ربا میرے ویر دی۔ بچپن چیتے آیا مینوں، بچپن چیتے آیا مینوں، گڈیاں تے پٹولے نی۔ جا پیے سنگ ٹر جا بھینے، بھائی بھابیاں بولے نی۔ نی دھیے نہ وس تیرے تے نہ وس میرے، ایہہ رب نے کھیڈ بنائی اے۔ پیکے گھر نہ، بئی پیکے گھر نہ سوندیاں دھیاں، سوہریاں گھر وڈیائی اے، سوہریاں گھر وڈیائی اے۔
واہ جی۔
پیندا وے، ڈب جانا دل اودوں ناں تیرا لیندا وے۔
ہائے ہائے، ہائے ہائے۔
بھل گئے او سوہنیا، بھل گئے او سوہنیا، توں ساون دا نظارہ وے۔ لیندے نیں پرندے وی ساتھ دا سہارا وے۔ تتلی دے کول آ کے، تتلی دے کول آ کے بھورا جدوں بہندا وے، تیرا ای بھلیکھا مینوں چارے پاسے۔
اوئے ہوئے!
کیا بات ہے، کیا بات ہے۔
ਭਾਬੀ ਪਹਿਲਾ ਈ ਨੰਬਰ ਲੈ ਗਈ ਆ। ਇਹ ਤੇ ਭਾਬੀ ਪਹਿਲਾ ਨੰਬਰ ਲੈ ਗਈ ਆ।
ਲੈ ਗਈ ਆ।
50 ਤੇ 100 ਰੁਪਈਆ ਜਦੋਂ ਦੇ ਦਿਓ, یا 50 ਦੇ ਦਿਓ, 100 ਰੁਪਈਆ ਦੇ ਦਿਓ।
ਤੈਨੂੰ?
بہت اچھا میوزک بہت ودھیا جی۔
ہارمونیم ہے نہیں، نہیں تے میں تاں ہٹا ای نا۔
بھائی سناؤ، کدی سنیا؟
کاکا لگا۔
اچھا۔
ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਹਵਾਂ, ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਹਵਾਂ, ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ।
ਵਾਹ ਵਾਹ ਜੀ ਵਾਹ।
ਇਹ ਵਸਣ ਨੀ ਦੇਂਦੇ ਸੌਹਰੇ ਪੇਕੇ, ਵਸਣ ਨੀ ਦੇਂਦੇ ਸੌਹਰੇ ਪੇਕੇ, ਮੈਨੂੰ ਤੇਰੇ ਪੈਣ ਭੁਲੇਖੇ, ਮੈਨੂੰ ਤੇਰੇ ਪੈਣ ਭੁਲੇਖੇ। ਕਿ ਹੁਣ ਮੈਨੂੰ ਦੱਸ ਮਾਹੀਆ, ਕਿ ਹੁਣ ਮੈਨੂੰ ਦੱਸ ਮਾਹੀਆ, ਤੇਰੇ ਬਾਝੋਂ ਕਿੱਧਰ ਨੂੰ ਜਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਹਵਾਂ, ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਕਿ ਮਾਹੀਆ ਤੇਰੇ ਵੇਖਣ ਨੂੰ।